ਸਤਿ ਸ੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਲਗਾਤਾਰ ਤਿੰਨ ਦਿਨ ਹੋ ਚੁੱਕੇ ਨੇ ਭਾਰਤ ਪਾਕਿਸਤਾਨ ਦੀ ਜਿਹੜੀ ਜੰਗ ਛਿੜੀ ਨੂੰ। ਦੱਸ ਦਈਏ ਕਿ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਜਿਹੜੇ ਹਮਲੇ ਕੀਤੇ ਜਾਂਦੇ ਨੇ ਤਾਂ ਪੂਰੇ ਦੇਸ਼ ਦੇ ਵਿੱਚ ਹਾਈ ਅਲਰਟ ਹੈ। ਪੁਲਿਸ ਫੌਜ ਦੇ ਵੱਲੋਂ ਲੋਕਾਂ ਨੂੰ ਚੰਗੀ ਤਰ੍ਹਾਂ ਜਿਹੜਾ ਅਲਰਟ ਕੀਤਾ ਜਾ ਰਿਹਾ। ਲਗਾਤਾਰ ਹੀ ਬਹੁਤ ਸਾਰੇ ਲੋਕ ਨੇ ਜਿਹੜੇ ਬਾਰਡਰ ਤੋਂ ਆਪਣੇ ਘਰ ਛੱਡ ਕੇ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਗਏ ਨੇ। ਤਾਂ ਉੱਥੇ ਹੀ ਧਾਰਮਿਕ ਜਿਹੜੇ ਸਰੂਪ ਨੇ ਉਹਨਾਂ ਨੂੰ ਲੈ ਕੇ ਵੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜੇ ਗ੍ਰੰਥ ਨੇ, ਧਾਰਮਿਕ ਗ੍ਰੰਥ, ਗੀਤਾ ਗ੍ਰੰਥ, ਕਿਸੇ ਵੀ ਪ੍ਰਕਾਰ ਦੀ ਪ੍ਰਕਾਰ ਦੀ ਉਹ ਜਿਹੜੀ ਪੋਥੀ ਹੈ, ਉਹਨਾਂ ਨੂੰ ਤੁਸੀਂ ਸੇਫ ਜਗ੍ਹਾ ਤੇ ਪਹੁੰਚਾਓ। ਤਾਂ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਜਿਹੜੇ ਸਰੂਪ ਨੇ ਮਹਾਰਾਜ ਦੇ, ਉਹਨਾਂ ਨੂੰ ਬਹੁਤ ਜਿਹੜੇ ਸੇਫ ਜਗ੍ਹਾ ਤੇ ਪਹੁੰਚਾਉਣ ਦੀ ਜਿਹੜੀ ਡਿਊਟੀ ਆ ਬਾਰਡਰ ਤੇ ਗ੍ਰੰਥੀ ਸਿੰਘਾਂ ਦੀ ਲਗਾ ਦਿੱਤੀ ਗਈ ਆ। ਪੁਲਿਸ ਨਾਲ ਜਾ ਕੇ ਆਪ ਗੁਰੂ ਗ੍ਰੰਥ ਸਾਹਿਬ ਨੂੰ ਸੇਫ ਜਗ੍ਹਾ ਤੇ ਲੈ ਕੇ ਜਾ ਰਹੀ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੇ ਹਮਲੇ ਤੋਂ ਬਚਣ ਦੇ ਲਈ ਇਹ ਧਾਰਮਿਕ ਜਿਹੜੇ ਗ੍ਰੰਥ ਨੇ ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਉਣਾ ਜ਼ਰੂਰੀ ਕਰ ਦਿੱਤਾ ਗਿਆ ਸੀ ਪੰਜਾਬ ਸਰਕਾਰ ਦੇ ਵੱਲੋਂ ਵੀ। ਤਾਂ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੇਖੋ ਕਿਸ ਤਰੀਕੇ ਦੇ ਨਾਲ ਇੱਕ ਗ੍ਰੰਥੀ ਸਿੰਘ ਹੈ ਜਦੋਂ ਮਹਾਰਾਜ ਦਾ ਸਰੂਪ ਬਾਰਡਰ ਤੋਂ ਸੇਫ ਜਗ੍ਹਾ ਤੇ ਸ਼ਿਫਟ ਕੀਤਾ, ਕਿਉਂਕਿ ਜੰਗ ਵਾਲੇ ਮਾਹੌਲ ਬਣੇ ਹੋਏ ਨੇ, ਤਾਂ ਗ੍ਰੰਥੀ ਸਿੰਘ ਜਿਹੜਾ ਬਹੁਤ ਜ਼ਿਆਦਾ ਰੋ ਰਿਹਾ ਸੀ। ਤਾਂ ਇਹ ਤਸਵੀਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਦੱਸ ਦਈਏ ਕਿ ਬਹੁਤ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਹੋਣਾ ਬਹੁਤ ਹੀ ਔਖਾ ਹੁੰਦਾ ਨੇ ਔਖਾ ਹੁੰਦਾ, ਪਰ ਇਸ ਚੀਜ਼ ਦਾ ਨਹੀਂ ਪਤਾ ਹੁੰਦਾ ਕਿ ਕਦੋਂ ਦੁਬਾਰਾ ਉੱਥੇ ਜਿੱਥੇ ਆਪਾਂ ਪਹਿਲਾਂ ਰਹਿ ਰਹੇ ਹੁੰਦੇ ਹਾਂ ਉੱਥੇ ਦੁਬਾਰਾ ਕਦੋਂ ਆਵਾਂਗੇ, ਕਿਉਂਕਿ ਜੰਗ ਹੈ, ਜੰਗ ਦਾ ਪਤਾ ਨਹੀਂ ਕਿੰਨਾ ਚਿਰ ਚੱਲੇਗੀ, ਹਟੇਗੀ ਜਾਂ ਨਹੀਂ ਹਟੇਗੀ। ਇਸ ਤਰ੍ਹਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਸੋਚ ਦੇ ਵਿੱਚ ਗੱਲਾਂ ਆਉਂਦੀਆਂ ਨੇ, ਤਾਂ ਲੋਕਾਂ ਦੇ ਵੱਲੋਂ ਵੀ ਇਸ ਵੀਡੀਓ ਨੂੰ ਬਹੁਤ ਸਾਰਾ ਜਿਹੜਾ ਸ਼ੇਅਰ ਕੀਤਾ ਜਾ ਰਿਹਾ। ਗ੍ਰੰਥੀ ਸਿੰਘ ਦੇ ਵੱਲੋਂ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਮਹਾਰਾਜ ਦਾ ਸਰੂਪ ਹੈ ਜਿਹੜਾ ਉਹ ਲਿਜਾਇਆ ਜਾਂਦਾ, ਤਾਂ ਉੱਥੋਂ ਜਿਹੜੀ ਵਿਦਾਇਗੀ ਆ ਉਹ ਰੋਕ ਕੇ ਕੀਤੀ ਜਾਂਦੀ ਆ। ਸੰਗਤਾਂ ਦੇ ਨਾਲ ਬਹੁਤ ਹੀ ਨਮ ਅੱਖਾਂ ਦੇ ਨਾਲ ਉਹ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਹੱਥ ਦੇ ਵਿੱਚ ਚੌਰ ਸਾਹਿਬ ਉਹਨਾਂ ਦੇ ਫੜਿਆ ਹੋਇਆ। ਤਾਂ ਬਾਰਡਰ ਦੇ ਉੱਪਰ ਜਿਹੜਾ ਹਾਈ ਅਲਰਟ ਹੈ ਚੱਲ ਰਿਹਾ ਲਗਾਤਾਰ। ਭਾਰਤ ਪਾਕਿਸਤਾਨ ਦਾ ਜਿਹੜਾ ਯੁੱਧ ਆ ਉਹ ਚੱਲ ਰਿਹਾ। ਰਾਤ ਵੇਲੇ ਪਾਕਿਸਤਾਨ ਦੇ ਵੱਲੋਂ ਕਾਫੀ ਸਾਰੇ ਡਰੋਨ ਹਮਲੇ ਕੀਤੇ ਜਾਂਦੇ ਆ। ਉਹਨਾਂ ਡਰੋਨ ਹਮਲਿਆਂ ਦੇ ਵਿੱਚ ਬਹੁਤ ਸਾਰਾ ਜਿਹੜਾ ਭਾਰਤ ਦੇ ਬਾਰਡਰ ਦੇ ਉੱਪਰ ਇਲਾਕੇ ਪੈਂਦੇ ਨੇ, ਉਹਨਾਂ ਦੇ ਵਿੱਚ ਜਿਹੜੇ ਲੋਕ ਵਸਦੇ ਨੇ, ਬਹੁਤ ਸਾਰਾ ਨੁਕਸਾਨ ਕੀਤਾ ਗਿਆ ਪਾਕਿਸਤਾਨ ਦੇ ਵੱਲੋਂ। ਤਾਂ ਉਸ ਦੇ ਹੀ ਚੱਲਦਿਆਂ ਇਹ ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਸੇਫ ਜਗ੍ਹਾ ਤੇ ਪਹੁੰਚਾਇਆ ਗਿਆ। ਜਿੰਨੇ ਵੀ ਬਾਰਡਰ ਤੇ ਗੁਰਦੁਆਰੇ ਨੇ ਸਾਰਿਆਂ ਦੇ ਵਿੱਚ ਇਹ ਸੂਚਨਾ ਦੇ ਦਿੱਤੀ ਗਈ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਕੋਈ ਵੀ ਪ੍ਰਕਾਸ਼ ਹੈ, ਗੁਰੂ ਗ੍ਰੰਥ ਸਾਹਿਬ ਦਾ ਕੋਈ ਵੀ ਸਰੂਪ ਹੈ, ਉਹ ਬਾਰਡਰ ਦੇ ਨਜ਼ਦੀਕ ਕਿਸੇ ਵੀ ਗੁਰੂ ਘਰ ਦੇ ਵਿੱਚ ਨਹੀਂ ਮੌਜੂਦ ਰਹਿਣਾ ਚਾਹੀਦਾ। ਉਹਨਾਂ ਨੂੰ ਬਹੁਤ ਹੀ ਧਿਆਨ ਦੇ ਨਾਲ ਸੇਫ ਜਗ੍ਹਾ ਤੇ ਜਿਹੜਾ ਪਹੁੰਚਾਇਆ ਜਾਵੇ। ਤਾਂ ਇਸ ਦੇ ਚੱਲਦੇ ਹੀ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਪਾਠੀ ਸਿੰਘ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਹੈ ਜਦੋਂ ਲਿਆਇਆ ਜਾਂਦਾ ਤਾਂ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਰੋ ਕੇ ਜਿਹੜੀ ਉੱਥੋਂ ਵਿਦਾਇਗੀ ਕੀਤੀ ਜਾਂਦੀ ਹੈ। ਬਹੁਤ ਹੀ ਜਿਹੜੀਆਂ ਦਿਲ ਨੂੰ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਇਲਾਕਾ ਛੱਡਣਾ ਬਹੁਤ ਮੁਸ਼ਕਲ ਹੁੰਦਾ ਜਿੱਥੇ ਆਪਾਂ ਸਾਲਾਂ ਦੇ ਰਹਿੰਦੇ ਹੋਈਏ, ਜਦੋਂ ਉਹ ਬਿਨਾਂ ਜਾਣਕਾਰੀ ਤੋਂ ਪਲ ਦੇ ਵਿੱਚ ਛੱਡਣਾ ਪੈ ਜੇ ਤਾਂ ਮਨ ਨੂੰ ਬਹੁਤ ਠੇਸ ਪਹੁੰਚਦੀ ਆ। ਤਾਂ ਇਸੇ ਤਰ੍ਹਾਂ ਇਸ ਪਾਠੀ ਸਿੰਘ ਦੇ ਵੀ ਮਨ ਨੂੰ ਬਹੁਤ ਠੇਸ ਪਹੁੰਚੀ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਨੂੰ ਸੇਫ ਜਗ੍ਹਾ ਤੇ ਪਹੁੰਚਾਉਣ ਦੀ ਗੱਲ ਆਈ। ਤਾਂ ਲਗਾਤਾਰ ਦੇਸ਼ ਦੇ ਵਿੱਚ ਹਾਈ ਅਲਰਟ ਹੈ, ਜਾਰੀ ਹੈ, ਮੌਕ ਡਰਿਲਸ ਹੁੰਦੀਆਂ ਨੇ, ਦਸ ਦਸ ਘੰਟੇ ਦੇ ਜਿਹੜੇ ਬਲੈਕ ਆਊਟ ਰਹਿ ਰਹੇ ਨੇ, ਕਿਉਂਕਿ ਇਹ ਬਹੁਤ ਹੀ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਪੂਰਵਕ ਬਣਿਆ ਹੋਇਆ। ਤਾਂ ਦੱਸ ਦਈਏ ਕਿ ਭਾਰਤ ਵਾਲੇ ਪਾਸੇ ਤੋਂ ਵੀ ਰਾਤੀ ਪਾਕਿਸਤਾਨ ਦੇ ਜਿਹੜੇ ਦੋ ਫਾਈਟਰ ਜੈਟ ਨੇ ਭਾਰਤ ਨੇ, ਉਹ ਆਪਣੀਆਂ ਮਿਜ਼ਾਈਲਾਂ ਦਾਗ ਕੇ ਸਿੱਟ ਲਏ ਨੇ। ਸ਼੍ਰੀਨਗਰ ਦੇ ਏਅਰ ਬੇਸ ਤੋਂ ਜਿਹੜੀਆਂ ਪੰਜ ਮਿਜ਼ਾਈਲਾਂ ਦਾਗੀਆਂ ਸੀ, ਤਾਂ ਦੋ ਫਾਈਟਰ ਜੈਟਾਂ ਨੂੰ ਵੀ ਜਿਹੜਾ ਮਾਰ ਗਿਰਾਇਆ ਭਾਰਤੀ ਫੌਜ ਦੇ ਵੱਲੋਂ। ਤਾਂ ਉਸ ਦੇ ਚੱਲਦਿਆਂ ਹੀ ਫਿਰੋਜ਼ਪੁਰ ਤੋਂ ਵੀ ਇੱਕ ਖਬਰ ਰਾਤੀ ਸਾਹਮਣੇ ਆਈ ਸੀ, ਇੱਕ ਘਰ ਦੇ ਉੱਪਰ ਜਿਹੜਾ ਡਰੋਨ ਨੇ ਹਮਲਾ ਕਰ ਦਿੱਤਾ, ਉਸ ਘਰ ਦੇ ਤਿੰਨ ਜੀ ਹੈ ਜਿਹੜੇ ਉਹ ਬੁਰੀ ਤਰ੍ਹਾਂ ਝੁਲਸੇ ਗਏ। ਤਾਂ ਉਸ ਤੋਂ ਬਾਅਦ ਵਿੱਚ ਪ੍ਰਸ਼ਾਸਨ ਦੇ ਵੱਲੋਂ ਹੋਰ ਜਿਹੜੇ ਸੁਰੱਖਿਆ ਦੇ ਕੜੇ ਪ੍ਰਬੰਧ ਹੈ, ਜਿਹੜੇ ਸਖਤ ਪ੍ਰਬੰਧ ਉਹ ਕਰ ਦਿੱਤੇ। ਤਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅਨਾਉਂਸਮੈਂਟਾਂ ਹੋਈਆਂ ਨੇ ਕੱਲ੍ਹ, ਲਗਾਤਾਰ ਅਨਾਉਂਸਮੈਂਟਾਂ ਤੇ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ।